ਬੋਲੋ ਜੈ ਮਾਤਾ ਦੀ। ਬਾ ਕੀ ਕਰਦੇ? ਸ਼ੇਰਾ ਸਾਡਾ, ਇਹ ਤਾਂ ਹੈਗਾ ਹੀ ਹੈ ਹਨਾ। ਚੱਲ ਹੱਥ ਧੋ, ਚੱਲ ਉੱਠ, ਚੱਲ ਅੰਦਰ ਹੱਥ। ਸੁਣਦਾ ਨਹੀਂ ਤੈਨੂੰ? ਕੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਦਾ ਵਲੋਗ ਕਰਦੇ ਹਾਂ ਜੀ ਸ਼ੁਰੂ। ਅੱਜ ਇੱਕ ਕਟਿੰਗ ਕਰਾਉਣ ਜਾਣੀ ਆ ਤੇ ਮੋਬਾਈਲ ਦਾ ਕਵਰ ਵੀ ਨਵਾਂ ਪਵਾਉਣਾ ਆ। ਚਲੋ ਚੱਲੀਏ। ਹੁਣ ਆਪਾਂ ਖਾਂਦੇ ਆ ਰਾਈਸ, ਨਾਲ ਆਲੂ ਮਟਰ ਦੀ ਸਬਜ਼ੀ ਤੇ ਨਾਲ ਰਾਇਤਾ। ਤੇ ਹੁਣ ਆਪਾਂ ਚੱਲਦੇ ਹਾਂ ਕਟਿੰਗ ਕਰਾਉਣ। ਕਟਿੰਗ ਆਪਾਂ ਇੱਕੋ ਬੰਦੇ ਤੋਂ ਕਰਾਈ ਦੀ ਆ, ਸੁਨੀਲ ਭਰਾ ਤੋਂ। ਹੁਣ ਆਪਾਂ ਚੱਲਦੇ ਹਾਂ ਉਹਦੇ ਕੋਲੇ, ਜਾ ਕੇ ਕਰਾਉਂਦੇ ਹਾਂ ਕਟਿੰਗ, ਤੁਹਾਨੂੰ ਵੀ ਦਿਖਾਉਂਦੇ ਹਾਂ। ਸਿੰਪਲ ਜਿਹੀ ਕਟਿੰਗ ਕਰਾਈ ਦੀ ਆਪਾਂ। ਪਹੁੰਚ ਗਏ ਆਪਾਂ ਸਲੂਨ, ਭਰਾ ਸਾਡਾ ਫੋਨ 'ਚ ਲੱਗਿਆ। ਕਿੱਦਾਂ ਲੱਗੀ ਤੁਹਾਡੇ ਭਰਾ ਦੀ ਸਿੰਪਲ ਜਿਹੀ ਕਟਿੰਗ? ਮੈਂ ਕਿਹਾ ਅਸੀਂ ਵੀ ਦੇਖੀਏ ਵੀਡੀਓ ਬਣਾ ਕੇ। ਮੁੱਛਾਂ ਤਾਂ ਠੀਕ ਆ, ਕਿਉਂਕਿ ਆਪਾਂ ਸਿੰਪਲ ਜਿਹੀਆਂ ਰੱਖੀ ਦੀਆਂ ਜੀ। ਸਲੂਨ ਤੋਂ ਆ ਕੇ ਆਪਾਂ ਘਰੇ ਲਿਆ ਸ਼ਾਵਰ। ਹੁਣ ਆਪਾਂ ਰੈਡੀ ਸ਼ੈਡੀ ਹੋ ਕੇ ਪੀਵਾਂਗੇ ਬਲੈਕ ਕੌਫੀ ਤੇ ਰੂਟੀਨ ਦੇ ਕਰਾਂਗੇ ਕੰਮ। ਅੱਜ ਸ਼ੇਰਾ ਵੀ ਘਰੇ ਆਇਆ ਨਹੀਂ, ਸ਼ੇਰਾ ਗਿਆ ਨਾਨੀ ਘਰੇ। ਸ਼ੇਰੇ ਨੂੰ ਵੀ ਲੈਣ ਜਾਵਾਂਗੇ। ਵੀਡੀਓ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ, ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੂਗੀ। ਜੇ ਕਿਸੇ ਨੇ ਵੀ ਕੰਟੈਂਟ ਬਾਰੇ ਕਿਸੇ ਬਾਰੇ ਦੱਸਣਾ ਤੇ ਕਮੈਂਟ ਜ਼ਰੂਰ ਕਰਕੇ ਦੱਸ ਸਕਦਾ, ਤੇ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਵੀ ਉਸ ਕੰਟੈਂਟ ਨੂੰ ਬਣਾਇਆ ਜਾਵੇ। ਚਲੋ ਫਿਰ ਚੱਲੀਏ, ਕਰਦੇ ਹਾਂ ਰੂਟੀਨ ਦੇ ਕੰਮ। ਚਲੋ ਫਿਰ। ਆਪਾਂ ਕੀਤਾ ਪਾਣੀ ਗਰਮ, ਇੱਕ ਪਾਇਆ ਪਾਊਚ ਵਿੱਚ ਕੌਫੀ ਦਾ। ਮੈਂ ਸਿੰਪਲ ਹੀ ਪੀਂਦਾ, ਸ਼ੂਗਰ ਨਹੀਂ ਪਾਉਂਦਾ ਵਿੱਚ, ਨਾ ਦੁੱਧ ਪਾਈਦਾ। ਚਮਚੇ ਨਾਲ ਮਾੜਾ ਜਿਹਾ ਇਹਨੂੰ ਘੁਮਾਵਾਂਗੇ। ਚਲੋ ਕੌਫੀ ਆਪਣੀ ਤਿਆਰ, ਹੁਣ ਪੀ ਕੇ ਆਪਾਂ ਚੱਲਦੇ ਆਂ ਆਪਣੇ ਸ਼ੇਰ ਸਿਆਂ ਕੋਲ। ਸ਼ੇਰੇ ਪੁੱਤੇ, ਗੰਦੀ ਚੀਜ਼ ਐਦਾਂ ਨਹੀਂ ਕਰੀਦਾ। ਨੋ, ਉੱਠੋ, ਉੱਠ ਸ਼ੇਰੇ। ਚੱਲ ਆ ਹੱਥ ਧੋ ਆ ਕੇ ਚੱਲ। ਸੁਣਦਾ ਨੀ ਤੈਨੂੰ? ਸ਼ੇਰੇ, ਸ਼ੇਰੇ, ਓ ਸ਼ੇਰੇ, ਚੱਲ ਉੱਠ ਪੁੱਤ, ਚੱਲ, ਚੱਲ ਹੱਥ ਧੋ, ਚੱਲ ਉੱਠ, ਚੱਲ ਅੰਦਰ ਹੱਥ। ਸੁਣਦਾ ਨਹੀਂ ਤੈਨੂੰ? ਚੱਲ ਵੇ, ਚੱਲ ਅੰਦਰ ਚੱਲ ਮੇਰੇ। ਕਾਕੇ ਕੀ ਕਾਕੇ, ਚੱਲ ਅੰਦਰ। ਹੈਂ? ਹੱਥ ਕਿੱਦਾਂ ਗੰਦੇ ਕਰਦਾ ਪਿਆ? ਸ਼ੇਰਾ ਸਾਡਾ ਮੰਨਿਆ ਨਹੀਂ ਤੇ ਹੁਣ ਅਸੀਂ ਬੁਲਟ ਤੇ ਆਏ ਆਂ ਭਲਵਾਨੀ ਗੇੜੀ ਲਾਣ। ਮੈਂ ਕਿਹਾ ਮਾਰਕੀਟ 'ਚ ਮਾੜੀ ਜਿਹੀ ਗੇੜੀ ਗੂੜੀ ਲਾ ਲਈਏ। ਗੇੜੀ ਲਾ ਕੇ ਫਿਰ ਚੱਲਦੇ ਆਂ। ਵੀ ਕੰਮ ਕਰਕੇ ਆ ਗਏ ਆਪਾਂ ਘਰ ਨੂੰ। ਸਰਦਾਰਨੀ ਨੇ ਬਣਾਈ ਆ ਚਾਹ, ਪਰ ਅੱਜ ਲੇਟ ਹੋ ਗਏ, ਨਹੀਂ ਤਾਂ 7 ਵਜੇ ਚਾਹ ਪੀ ਲਈ ਦੀ, ਅੱਜ ਟਾਈਮ ਜ਼ਿਆਦਾ ਹੋ ਗਿਆ। ਤੇ ਸ਼ੇਰਾ ਸਾਡਾ ਚਲਾਉਣ ਲੱਗਿਆ ਬਾਹਰ ਮੋਬਾਈਲ। ਅਦਰਕ ਜ਼ਿਆਦਾ ਨਹੀਂ ਪਾ ਲਿਆ ਸਰਦਾਰਨੀ?
ਸਵਾਦ ਲੱਗਦੀ ਸੀ।
ਉਹਦਾ ਮੈਨੂੰ ਲੱਗਦਾ ਅਦਰਕ ਸਾਰਾ 2-4 ਕਿਲੋ ਉੱਤੇ ਹੀ ਲਾ ਦੇਣਾ।
ਆਪਣਾ ਸ਼ੇਰਾ ਦੇਖੋ ਬਾਹਰ ਮੋਬਾਈਲ ਚਲਾ ਰਿਹਾ। ਸਾਡਾ ਖਤਮ। ਪੀਊਗਾ ਚਾਹ, ਕਿਉਂ ਨਹੀਂ ਪੀਊਗਾ? ਟੈਂ ਟੈਂ। ਹਾਂਜੀ ਪਾਪਾ ਜੀ, ਚਾय ਪੀਓਗੇ? ਚਾय ਪੀਓਗੇ? ਪਹਿਲਾਂ ਬੋਲੋ ਜੈ ਮਾਤਾ ਜੀ। ਬੋਲੋ ਜੈ ਮਾਤਾ ਜੀ। ਬਾਕੀ ਗੱਲ। ਸ਼ੇਰਾ ਸਾਡਾ ਖੱਪ ਬਹੁਤ ਕਰਦਾ। ਚਲੋ ਚਾਹ ਪੀਨੇ ਆਂ, ਫਿਰ ਚੱਲਦੇ ਮਾਰਕੀਟ, ਤੁਹਾਨੂੰ ਦਿਖਾਨੇ ਆਂ। ਸ਼ੇਰਾ ਕਾਰਟੂਨ ਦੇਖਦਾ ਸਾਰੀ ਦਿਹਾੜੀ। ਆ ਗਈ ਸਾਡੀ ਚਾਹ ਤੇ ਸ਼ੇਰਾ ਦੇਖੋ ਕੀ ਕਰਦਾ। ਸ਼ੇਰੇ, ਆ ਕੀ, ਗਿਰੀ ਪਕੌੜਾ? ਸ਼ੇਰਾ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲੈਂਦਾ, ਦੇਖ ਲਓ। ਗਿਰੀ ਪਕੌੜਾ ਲੈ ਕੇ ਬੈਠਾ। ਸ਼ੇਰੇ ਲਿਆ ਪੁੱਤ, ਮੈਂ ਖੋਲਦਾ, ਮੈਨੂੰ ਫੜਾ ਦੇ, ਮੈਂ ਖੋਲਦਾ। ਆ ਕੀ ਕਾਰਟੂਨ ਦੇਖਣਾ?
ਬਾਬੂ, ਬਾਬੂ।
ਚਾਹ ਡੁੱਲ੍ਹ ਜਾਣੀ ਬਾਬੂ। ਲਾਈਟ ਗਈ। ਪੱਖਾ ਬੰਦ ਹੋ ਗਿਆ ਸ਼ੇਰੇ ਦਾ, ਕਹਿੰਦਾ ਲਾਈਟ ਗਈ। ਹਨਾ ਪਾਪਾ? ਪਾਪਾ, ਹਵਾ ਤਾਂ ਚੱਲਦੀ ਕੋਠੇ ਤੇ। ਚੱਲਦੀ ਨਹੀਂ ਹਵਾ? ਚੱਲਦੀ ਤਾਂ ਪਈ ਆ ਬਾਬੂ। ਚਲੋ, ਪੀਨੇ ਆਪਾਂ ਚਾਹ, ਸ਼ੇਰੇ ਨਾਲ ਕਰਦੇ ਆਂ ਖੱਪ। ਹਾਂਜੀ ਸ਼ੇਰੇ ਜੀ, ਬੋਲੋ। ਸ਼ੇਰਾ ਸਾਡਾ ਕੰਮ ਖਰਾਬ ਕਰਦਾ, ਬਹੁਤ ਤੇਜ਼ ਹੋ ਗਿਆ ਇਹ। ਚਾਹ ਪੀ ਕੇ ਆਪਾਂ ਆਏ ਚੌੜੇ ਬਾਜ਼ਾਰ ਕਵਰ ਲੈਣ, ਤੇ ਇੱਥੇ ਮਾਰਕੀਟ ਬਹੁਤ ਵੱਡੀ ਆ ਮੋਬਾਈਲਾਂ ਦੀ, ਤੇ ਦੇਖਦੇ ਆਂ ਕਵਰ ਪਸੰਦ ਆਂਦਾ ਕਿ ਨਹੀਂ ਆਂਦਾ। ਲੇਟ ਬਹੁਤ ਹੋ ਗਏ ਆ ਤੇ ਉਹਦੇ ਕਰਕੇ ਅੱਧੀ ਮਾਰਕੀਟ ਬੰਦ ਹੋ ਗਈ, ਨਹੀਂ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਦੁਕਾਨ ਤੇ ਪਹੁੰਚੇ ਆਂ, ਦੇਖਦੇ ਆਂ ਕਵਰ। ਮੈਂ ਕਿਹਾ ਯਾਰ, ਇਹ ਕਵਰ ਤਾਂ ਆਪਾਂ ਪਾਇਆ ਹੀ ਹੋਇਆ ਸਿੰਪਲ ਜਿਹਾ, ਪਸੰਦ ਹੀ ਨਹੀਂ ਆ ਰਿਹਾ ਕੋਈ ਕਵਰ, ਕੀ ਕਰੀਏ? ਦੁਕਾਨ ਵੀ ਇੱਕੋ ਹੀ ਖੁੱਲ੍ਹੀ ਆ, ਬਾਕੀ ਮਾਰਕੀਟ ਬੰਦ ਹੋ ਗਈ ਸਾਰੀ ਅੱਜ। ਲੇਟ ਬਹੁਤ ਹੋ ਗਏ ਨਾ, ਬਹੁਤ ਜ਼ਿਆਦਾ ਟਾਈਮ ਹੋ ਗਿਆ। ਕੋਈ ਜ਼ਿਆਦਾ ਕਿ ਯਾਰ ਦੋਸਤ ਕਰਕੇ ਜ਼ਰੂਰੀ ਕਿਤੇ ਜਾਣਾ ਪੈ ਗਿਆ, ਉਹਦੇ ਕਰਕੇ ਲੇਟ ਹੋ ਗਏ ਜ਼ਿਆਦਾ। ਨਾ ਪਸੰਦ ਆਇਆ, ਕੋਈ ਨਹੀਂ, ਕੱਲ੍ਹ ਨੂੰ ਪਵਾ ਲਾਂਗੇ। ਗੱਗੂ ਵੀਰ ਕਹਿੰਦਾ ਭਾਜੀ ਦੇਖ ਲਓ, ਜੇ ਪਵਾਉਣਾ ਠੀਕ ਆ, ਨਹੀਂ ਤਾਂ ਬਾਅਦ ਚੋਂ ਪਵਾ ਲਿਓ। ਇੱਕ ਮੈਂ ਕਿਹਾ ਜੀ ਮੈਂ ਘਰੇ ਤੇ ਮੈਂ ਸ਼ੇਰੇ ਲਈ ਲਿਆਇਆ, ਸੱਚ ਸ਼ੇਰੇ ਲਈ ਲਿਆਇਆ ਬਿਸਕੁਟ, ਪਤਾ ਨਹੀਂ ਕਿਹੜਾ ਹੈ। ਤੇ ਆਹ ਸ਼ੇਰੇ ਲਈ ਮਿੱਠੀ ਲੱਸੀ, ਸ਼ੇਰੇ ਤੇ ਸ਼ੇਰੇ ਦੀ ਮੰਮੀ ਵਾਸਤੇ। ਆਪਣੇ ਲਈ ਲਿਆਇਆ ਨਮਕੀਨ ਲੱਸੀ। ਅੱਜ ਮਾਰਕੀਟ 'ਚ ਜਾਣਾ ਸੀ ਪਰ ਜਾ ਨਹੀਂ ਹੋਇਆ ਕਿਸੇ ਕਾਰਨ, ਹਸਪੀਟਲ ਜਾਣਾ ਪਿਆ। ਯਾਰ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ ਤੇ ਹਸਪੀਟਲ 2-3 ਘੰਟੇ ਲੱਗ ਗਏ, ਬਿਜ਼ੀ ਜ਼ਿਆਦਾ ਹੋ ਗਿਆ, ਫਿਰ ਜਾ ਨਹੀਂ ਹੋਇਆ। ਤੇ ਮੈਂ ਤੇ ਗੱਗੂ ਕਵਰ ਲੈਣ ਗਏ ਸੀ ਤੇ ਕਵਰ ਪਸੰਦ ਨਹੀਂ ਆਇਆ। ਇੰਨੀ ਦੂਰ ਗਏ ਵੀ, ਚੌੜੇ ਬਾਜ਼ਾਰ ਜਾ ਕੇ ਆਏ ਆਂ, ਕਵਰ ਕੋਈ ਪਸੰਦ ਹੀ ਨਹੀਂ ਆਇਆ। ਮੈਂ ਕਿਹਾ ਚੱਲ ਹੁਣ ਘਰ ਨੂੰ ਚੱਲਦੇ, ਟਾਈਮ ਜ਼ਿਆਦਾ ਹੋ ਗਈ। ਮਾਰਕੀਟ ਅੱਜ ਜਾਣਾ ਸੀ ਤੇ ਸਾਨੂੰ ਕੈਂਸਲ ਕਰਨਾ ਪਿਆ, ਯਾਰ ਦੋਸਤ ਸਾਡਾ ਖਾਸ ਸੀ। ਫਿਰ ਮੈਂ ਵਲੋਗ ਵੀ ਨਹੀਂ ਬਣਾਇਆ, ਵਲੋਗ ਬੰਦ ਕਰਤਾ ਸੀ। ਤੇ ਯਾਰ ਦੋਸਤ ਦੇ ਜਾ ਹੋ ਗਿਆ, ਪਰਮਾਤਮਾ ਨੇ ਕਿਰਪਾ ਕਰਤੀ।
ਚਲੋ ਹੁਣ ਆਪਾਂ ਛਕਦੇ ਆਂ ਰੋਟੀ ਤੇ ਤੁਹਾਨੂੰ ਦਿਖਾਉਂਦੇ ਆਂ, ਕਰਦੇ ਤੁਹਾਡੇ ਨਾਲ ਦੋ ਚਾਰ ਗੱਲਾਂ। ਸ਼ੇਰਾ ਮੈਨੂੰ ਲੱਗਦਾ ਸੁੱਤਾ ਪਿਆ, ਉਹਨੂੰ ਠਾਲਦੇ ਆਂ, ਖੇਲਦੇ ਆਂ। ਜੇ ਤਾਂ ਸੁੱਤਾ ਹੋਇਆ ਫਿਰ ਰਹਿਣ ਦਿੰਦੇ ਆਂ, ਜੇ ਜਾਗਦਾ ਹੋਇਆ ਫਿਰ ਉਹਨਾਂ ਨਾਲ ਖੇਲਦੇ ਆਂ। ਚਲੋ, ਸ਼ੇਰੇ ਲਈ ਬਿਸਕੁਟ ਲਿਆਏ ਆਂ, ਕੇਕ ਜਿਹਾ, ਦੇਖਦੇ ਆਂ ਖੁਸ਼ ਹੁੰਦਾ ਕਿ ਨਹੀਂ ਹੁੰਦਾ। ਉੱਦਾਂ ਰਾਤੀ ਦਾ 12 ਵਜੇ ਤੱਕ ਲੜਦਾ ਰਿਹਾ ਆਈਸਕ੍ਰੀਮ ਪਿੱਛੇ। ਸਰਦਾਰਨੀ ਕਹਿੰਦੀ ਆਂਦੇ ਸਾਰ ਈ ਤੁਸੀਂ ਵਲੌਗ ਬਣਾਉਣ ਲੱਗ ਗਏ, ਸਰਦਾਰ ਜੀ ਪਾਣੀ ਤਾਂ ਪੀ ਲਓ। ਮੈਂ ਕਿਹਾ ਚੱਲ ਤੂੰ ਪਾਣੀ ਲਿਆ। ਸੁੱਤਾ ਪਿਆ, ਜਾਗਦਾ ਪਿਆ? ਪਾਣੀ ਪੀਓ। ਪਤਾ ਨਹੀਂ ਠੰਡਾ ਨਹੀਂ ਹੈਗਾ?
ਕੋਸਾ ਪਾਣੀ ਪੀਤਾ ਜੀ।
ਹਾਂ ਹਾਂ ਹਾਂ, ਬਹੁਤ ਗਰਮੀ ਆ, ਪਾਣੀ ਠੰਡਾ, ਨਜ਼ਾਰਾ ਆ ਗਿਆ। ਨਿੰਬੂ ਪਾਣੀ ਬਣਾ ਲੈਣਾ ਸੀ। ਬਹੁਤ ਬਹੁਤ ਧੰਨਵਾਦ ਸਰਦਾਰਨੀ।
ਸ਼ੁਕਰੀਆ।
धन्यवाद आपका बहुत बहुत।
शुक्रिया आपका जी।
ਸ਼ੇਰਾ ਕਿੱਥੇ ਮੇਰਾ? ਠਾਲ ਉਹਨੂੰ ਸ਼ੇਰੇ ਨੂੰ।
ਸੁੱਤਾ ਪਿਆ।
ਸ਼ੇਰਾ ਬਹੁਤ ਖੱਪ ਕਰਦਾ। ਅੱਜ ਸ਼ੇਰਾ ਦੁਪਹਿਰੇ ਅੱਧਾ ਘੰਟਾ ਮਿੱਟੀ ਦੇ ਵਿੱਚ ਖੇਲਦਾ ਰਿਹਾ, ਖੇਲਦਾ ਰਿਹਾ, ਸਿਰ ਤੇ ਮਿੱਟੀ ਪਾਈ ਜਾਵੇ, ਜੇ ਮੈਂ ਹਟਾਣ ਜਾਵਾਂ ਮੇਰੇ ਉੱਤੇ ਮਿੱਟੀ ਪਾਈ ਜਾਵੇ। ਹੁਣ ਆਪਾਂ ਖਾਂਦੇ ਰੋਟੀ। ਸਰਦਾਰਨੀ, ਰੋਟੀ ਮਿਲ ਜੂ ਅੱਜ? ਦੇਖ ਲੈ, ਅੱਜ ਤਾਂ ਟਾਈਮ ਨਾਲ ਘਰੇ ਆਇਆ। ਕੀ ਬਣਾਇਆ? ਦਾਲ। ਆਪਣੇ ਘਰੇ ਰੋਜ਼ ਦਾਲ ਚੌਲ।
अभी मजा आएगा ना भिड़ू।
ਦਾਲ, ਕਦੀ ਸਬਜ਼ੀ, ਸਬਜ਼ੀ ਵੀ ਬਣਾ ਲਿਆ ਕਰ।
ਸਬਜ਼ੀਆਂ ਸਵਾਦ ਨਹੀਂ ਲੱਗਦੀਆਂ, ਦਾਲਾਂ ਵੀ ਠੀਕ ਆ।
ਦਾਲ ਕਿਹੜੀ ਬਣਾਈ ਹੈ? ਮੂੰਗੀ ਦੀ ਦਾਲ, ਮੂੰਗੀ ਦੀ ਦਾਲ। ਚੌਲ ਵੀ ਬਣਾਏ ਕਿ ਨਹੀਂ?
ਚਾਵਲ ਨਹੀਂ।
ਚੱਲ ਫਿਰ ਲਿਆ, ਰੋਟੀ ਤਾਂ ਖਾਈਏ। ਸ਼ੇਰੇ ਨੂੰ ਠਾਲ, ਸ਼ੇਰੇ ਨਾਲ ਰੋਟੀ ਖਾਣੀ। ਤੇਰੇ ਲਈ ਲੱਸੀ ਲਿਆਂਦੀ ਮਿੱਠੀ, ਸ਼ੇਰੇ ਲਈ ਮਿੱਠੀ ਤੇ ਮੇਰੇ ਲਈ ਨਮਕੀਨ। ਤੇ ਇੱਕ ਲਿਆਇਆ ਬਿਸਕੁਟ। ਉਹ ਸ਼ੇਰੇ ਲਈ ਬਿਸਕੁਟ ਜਿਹਾ ਲਿਆਇਆ, ਹੁਣ ਉਹਨੂੰ ਸਵੇਰੇ ਦੇਈਂ, ਉਹਨੂੰ ਦੱਸੀਂ ਨਾ। ਚੋਕਲੇਟਾਂ ਸਾਰੀਆਂ ਖਾ ਗਿਆ? ਨਾ ਇੰਨੀਆਂ ਚੋਕਲੇਟਾਂ ਦਿਆ ਕਰ ਪੁੱਤ ਨੂੰ। ਲਿਆ ਫਿਰ ਰੋਟੀ ਲਿਆ ਤੇ ਖਾਈਏ। ਤੇ ਮੈਂ ਸ਼ੇਰੇ ਨੂੰ ਇੱਕ ਵਾਰੀ ਮਿਲਦਾ, ਸਤਿ ਸ਼੍ਰੀ ਅਕਾਲ ਤਾਂ ਬੁਲਾਵਾਂ, ਜੇ ਜਾਗਦਾ ਖੇਲ ਲੂੰਗਾ 2 ਮਿੰਟ। ਚਲੋ ਦੇਖਦੇ ਹਾਂ ਜੀ ਆਪਾਂ ਸ਼ੇਰੇ ਨੂੰ ਵੀ ਜਾਗਦਾ ਕਿ ਸੁੱਤਾ। ਜੇ ਸੁੱਤਾ ਫਿਰ ਨਹੀਂ ਠਾਲਦੇ, ਕਿਉਂਕਿ ਉਹਦੇ ਬਿਨਾਂ ਦਿਲ ਨਹੀਂ ਨਾ ਲੱਗਦਾ। ਤੁਹਾਨੂੰ ਪਤਾ ਬੱਚਾ ਬੱਚਾ ਹੀ ਹੁੰਦਾ, ਬੇਟਾ ਬੇਟਾ ਹੀ ਹੁੰਦਾ। ਖੂਨ ਆ ਮੇਰਾ, ਮੇਰੀ ਬੂਬੜੀ ਆ, ਬੁੱਗੀ ਆ ਮੇਰੀ ਸ਼ੇਰਾ। ਚਲੋ ਦੇਖਦੇ ਹਾਂ ਸੁੱਤਾ, ਤੁਹਾਨੂੰ ਵੀ ਦਿਖਾਉਂਦੇ ਹਾਂ, ਖੱਪ ਕਰਾਉਂਦੇ ਉਹਦੇ ਤੋਂ। ਆਹ ਦੇਖ ਲਓ, ਇੱਕ ਹੁੰਦੇ ਘੋੜੇ, ਇੱਕ ਹੁੰਦੇ ਹਾਥੀ। ਹਾਥੀ ਵੇਚ ਕੇ ਸੁੱਤਾ ਪਿਆ, ਸਾਰੀ ਦਿਹਾੜੀ ਮਿੱਟੀ ਨਾਲ ਖੇਲ ਕੇ ਹੁਣ ਸੋ ਗਿਆ। ਆਪਾਂ ਖਾਂਦੇ ਹਾਂ ਹੁਣ ਰੋਟੀ। ਆਹ ਆ ਗਈ ਆਪਣੀ ਦਾਲ। ਦਾਲ ਦਾ ਤਾਂ ਮੈਂ ਨਾਂ ਹੀ ਭੁੱਲ ਗਿਆ। ਨਾਲ ਆਪਣੀ ਲੱਸੀ ਜਿਹੜੀ ਮੈਂ ਲੈ ਗਿਆ, ਨਾਲ ਪਿਆਜ਼, ਨਾਲ ਰੋਟੀਆਂ ਤੇ ਛਕ ਕੇ ਕਰਦੇ ਆਂ ਤੁਹਾਡੇ ਨਾਲ ਗੱਲਬਾਤ। ਪਾਣੀ ਲਿਆ ਆਪਾਂ ਛਕ ਤੇ ਸ਼ੇਰਾ ਆਪਣਾ ਹੁਣ ਘੋੜੇ ਵੇਚ ਕੇ ਪਿਆ ਸੁੱਤਾ ਤੇ ਆਪਾਂ ਵੀ ਰੈਸਟ ਕਰੀਏ, ਸੋਈਏ ਹੁਣ। ਤੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਨਾਲ।